ਟੈਂਪਰੇਰੀ ਸੀ ਪਹਿਲਾਂ, ਛੋਟੀ ਜਿਹੀ ਸੀ, ਹੁਣ ਉਹਨਾਂ ਨੇ ਐਨ ਮਤਲਬ ਕਾਫੀ ਲੰਬੀ ਚੌੜੀ ਬਣਾਤੀ, ਤੁਸੀਂ ਦੇਖ ਰਹੇ ਹੋ, ਜਿਹਦੇ ਨਾਲ ਸਾਰੀ ਮਾਰਕੀਟ ਵੀ ਲੁੱਕ ਗਈ ਤੇ ਜਿਹੜੀ ਇਹਦੀ ਬਿਊਟੀਫੁਲ ਸੁੰਦਰਤਾ ਸੀ ਐਲਡੀਕੋ ਦੀ, ਉਹ ਵੀ ਖਤਮ ਹੋ ਗਈ ਆ।
ਇਹ ਤੇ ਕਿਹਾ ਗਿਆ ਸੀ ਕਿ ਹਾਂਜੀ, ਛੋਟਾ ਬਣਾਇਆ ਸੀ, ਇੱਥੇ ਐਂਬੂਲੈਂਸ ਖੜੀ ਕਰਨੀ ਹੈ, ਜਦ ਕਿ ਅੱਜ ਦੀ ਫੋਟੋ ਹੈਗੀ ਹੈ, ਐਂਬੂਲੈਂਸ ਫੇਰ ਵੀ ਓਪਨ 'ਚ ਖੜੀ ਹੁੰਦੀ ਹੈ ਤੇ ਇੱਥੇ ਕੁਝ ਨਹੀਂ ਖੜਾ ਹੁੰਦਾ। ਇਸੇ ਕਰਕੇ ਤਾਂ ਇਹ ਇੱਥੇ ਰਾਤ ਨੂੰ ਜਿਹੜੇ ਆ ਅੰਦਰ ਡਰੱਗਸ ਵਗੈਰਾ ਹੋਰ ਲੋਕੀ ਲੈਂਦੇ ਆ ਕੇ, ਜਿਹੜਾ ਖਾਲੀ ਹਿੱਸਾ ਅੰਦਰ ਬੈਠਾ ਪਿਆ ਔਰ ਗਲਤ ਇੱਥੇ ਮਿਸਯੂਜ਼ ਹੋ ਰਿਹਾ, ਬੜੇ ਗਲਤ ਕੰਮ ਹੋ ਰਹੇ ਇੱਥੇ।
ਜਿਹੜੀ ਵੀ ਚੀਜ਼ ਵਿਅਰਥ ਪਈ ਹੋਗੀ, ਉੱਥੇ ਗਲਤ ਕੰਮ ਜਾਂ ਕੋਈ ਅੱਜ ਕੱਲ੍ਹ ਨਸ਼ੇ, ਕੋਈ ਟੀਕੇ ਲਾਉਂਦਾ ਜਾਂ ਕੋਈ ਗਲਤ ਕੰਮ, ਦੋ ਨੰਬਰ ਦੇ ਕੰਮ ਇੱਥੇ ਹੁੰਦੇ ਆ।
ਮੈਨੂੰ ਨਹੀਂ ਪਤਾ ਸੀ ਉਹ ਬੰਦੇ ਨੇ ਪੁਲਿਸ ਦੀ ਆੜ ਦੇ ਵਿੱਚ ਵੀ ਇੰਨਾ ਕੁਝ ਕਰ ਲਿਆ, ਅੰਦਰੋਂ ਪੱਕਾ ਵੀ ਕਰ ਰਿਹਾ, ਲੈਂਟਰ ਵੀ ਪਾ ਰਿਹਾ।
NHAI ਦੇ ਖਿਲਾਫ ਪ੍ਰੋਟੈਸਟ ਕਰਾਂਗੇ ਸਾਰੀ ਐਲਡੀਕੋ ਰੈਜ਼ੀਡੈਂਟ। ਜਿੱਦਾਂ ਪਹਿਲਾਂ ਅਸੀਂ ਚੌਂਕੀ ਚੁਕਾਈ ਆ, ਉੱਦਾਂ ਇਹਨੂੰ ਚੱਕ ਕੇ ਅਸੀਂ ਕਿਸੇ ਨੂੰ ਦੇ ਦੇਵਾਂਗੇ।
ਜਿੰਨ ਤੱਕ ਅਪਰੂਵਲ ਮੇਰੇ ਹੱਥ ਨਹੀਂ ਹੁੰਦੀ NH ਦੀ, ਲੈਟਰ ਨਹੀਂ, ਪਰਮਿਸ਼ਨ ਜਿਹੜੀ ਹੁੰਦੀ ਹੈ ਮੈਨੂੰ ਢਾਣ ਦੀ, ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਮੇਰੇ ਹੱਥ ਆ ਗਈ, ਮੈਂ 10 ਮਿੰਟ ਲਾਣੇ ਇਹਨੂੰ ਢਾਣ ਲਈ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਅਸੀਂ ਜਲੰਧਰ ਬਾਈਪਾਸ ਐਲਡੀਕੋ ਦੇ ਬਾਹਰ ਖੜੇ ਹੋਏ ਹਾਂ, ਜਿੱਥੇ ਇੱਕ ਕਾਲਾ ਸ਼ੈੱਡ ਤੇ ਨੀਲਾ ਸ਼ੈੱਡ ਨਜ਼ਰ ਆਊਗਾ। ਸ਼ੈੱਡ ਕੀ ਹੈ ਵੀ ਤੁਹਾਨੂੰ ਤਸਵੀਰ ਦਿਖਾਵਾਂਗੇ, ਉਹਦੇ ਅੱਗੇ ਇੱਟਾਂ ਪਈਆਂ ਹੋਈਆਂ। ਇਹ NHAI ਦੀ ਰੋਡ ਹੈ, National Highway Authority of India the road ਹੈ ਕਿ ਉੱਤੇ ਜਿਹੜਾ ਐਲਡੀਕੋ ਦੇ ਬਾਹਰ ਇੱਕ ਆ ਚੌਂਕੀ ਬਣਾ ਦਿੱਤੀ ਗਈ ਹੈ। ਤਮਾਮ ਜਿਹੜੇ ਕਲੋਨੀ ਦੇ ਲੋਕ ਨੇ ਸਾਡਾ ਮੌਜੂਦ ਹੈ, ਗੱਲਬਾਤ ਵੀ ਕਰਦੇ। ਆਦੀਆ ਸਾਹਿਬ, ਕਿਸ ਤਰ੍ਹਾਂ ਦੇਖੋਗੇ, ਤੁਸੀਂ ਪਰਮਿਸ਼ਨ ਦਿੱਤੀ ਹੈ?
ਨਹੀਂ ਨਹੀਂ, ਅਸੀਂ ਨਹੀਂ ਪਰਮਿਸ਼ਨ ਦੇ। ਵਿਦਆਊਟ ਪਰਮਿਸ਼ਨ, ਕਿਸੇ ਰੈਜ਼ੀਡੈਂਟ ਕੋ ਪਰਮਿਸ਼ਨ ਨਹੀਂ ਲਿੱਤੀ। ਅੰਦਰ ਇੱਕ ਰਹਿੰਦੇ ਨਵਲ ਥਾਪਰ ਜੀ, ਉਹਨਾਂ ਨੇ ਮਤਲਬ ਉਹਨਾਂ ਨੇ ਪਹਿਲਾਂ ਟੈਂਪਰੇਰੀ ਸੀ, ਪਹਿਲਾਂ ਛੋਟੀ ਜਿਹੀ ਸੀ, ਹੁਣ ਉਹਨਾਂ ਨੇ ਐਨ ਮਤਲਬ ਕਾਫੀ ਲੰਬੀ ਚੌੜੀ ਬਣਾਤੀ, ਤੁਸੀਂ ਦੇਖ ਰਹੇ ਹੋ, ਜਿਹਦੇ ਨਾਲ ਸਾਰੀ ਮਾਰਕੀਟ ਵੀ ਲੁੱਕ ਗਈ ਤੇ ਜਿਹੜੀ ਇਹਦੀ ਬਿਊਟੀਫੁਲ ਸੁੰਦਰਤਾ ਸੀ ਐਲਡੀਕੋ ਦੀ, ਉਹ ਵੀ ਖਤਮ ਹੋ ਗਈ ਆ।
ਉਹ ਕੌਣ ਹੈ ਉਹ ਜਿਹੜੇ ਸ਼ਖਸ ਖੜੇ ਹੋਏ ਨੇ?
ਉਹ ਮੈਂ ਦੋਸਤ ਆ ਮੇਰੇ, ਮੇਰੇ ਨਾਲ ਆਏ ਆ ਸੀ। ਹਾਂਜੀ, ਆਫਿਸ 'ਚ ਫਿਰ ਫੋਨ ਆਇਆ ਇਹਨਾਂ ਦਾ ਵੀ ਇੱਦਾਂ ਇੱਦਾਂ ਆ ਵੀ ਆਪਾਂ ਖੋਖਾ ਚੁਕਾਉਣਾ ਆ ਤੇ ਇਹ ਖੋਖਾ ਨਹੀਂ, ਬਹੁਤ ਵੱਡਾ ਖੋਖਾ ਆ ਇਹ।
ਖੋਖਾ ਤਾਂ ਹੈ ਬੜਾ ਵੱਡਾ
ਧੋਖਾ ਵੀ ਆ, ਖੋਖਾ ਵੀ ਆ, ਧੋਖਾ ਆ। ਜਿੱਥੇ ਰਾਤ ਨੂੰ ਗਲਤ ਕੰਮ ਇੱਥੇ ਹੁੰਦੇ ਆ ਜੀ। ਕਦੀ ਆ ਕੇ ਦੇਖ ਲਿਓ, ਚੈੱਕ ਕਰ ਲਿਓ। ਹਮੇਸ਼ਾ ਜੋ ਵੀ ਇਹ ਹੁੰਦੇ ਨਾ ਗਲਤ ਕੰਮ, ਜੇ ਗਲਤ ਕੰਮ, ਜੇ ਜਿਹੜੀ ਵੀ ਚੀਜ਼ ਵਿਅਰਥ ਪਈ ਹੋਗੀ, ਉੱਥੇ ਗਲਤ ਕੰਮ ਜਾਂ ਕੋਈ ਅੱਜ ਕੱਲ੍ਹ ਨਸ਼ੇ, ਕੋਈ ਟੀਕੇ ਲਾਉਂਦਾ ਜਾਂ ਕੋਈ ਗਲਤ ਕੰਮ, ਦੋ ਨੰਬਰ ਦੇ ਕੰਮ ਇੱਥੇ ਹੁੰਦੇ ਆ।
ਲੇਕਿਨ ਇੱਥੇ ਪੁਲਿਸ ਦੀ ਚੌਂਕੀ ਬਣਾ ਦਿੱਤੀ ਗਈ ਸੀ।
ਉਹ ਕਾਫੀ ਦੇਰ ਪਹਿਲਾਂ ਹੀ ਚੁਕਾਤੀ ਹੋਈ ਆ, 15-20 ਦਿਨ ਹੋ ਗਏ, 25 ਦਿਨ ਹੋ ਗਏ ਆ, ਉਹ ਪੁਲਿਸ ਦੀ ਚੌਂਕੀ ਚੁਕਾਤੀ ਆ। ਹੁਣ ਅਸੀਂ NH ਵਾਲਿਆਂ ਨੂੰ ਮੈਂ ਫੋਨ ਕੀਤਾ ਆ, ਮੇਬੀ ਆ ਰਹੇ ਹੋਣੇ ਉਹ, ਤੇ ਉਹਨਾਂ ਨੇ ਵੀ ਆ ਕੇ ਅਸੀਂ ਉਹ ਮਤਲਬ ਉਹੀ ਇੱਕ ਮਤਲਬ ਅਥਾਰਟੀ ਪਤਾ ਨਹੀਂ ਦਿੱਤੀ ਉਹਨਾਂ ਨੇ, ਉਹ ਗਲਤ ਕੰਮ ਕਰਾ ਰਹੇ ਆ NH ਵਾਲੇ ਵੀ ਸਾਡੇ ਮਤਲਬ ਸਾਡੇ ਬੂਹੇ ਅੱਗੇ।
ਮਤਲਬ NHA ਵਾਲੇ ਰਲੇ ਹੋਏ ਨੇ?
ਮੇਬੀ ਸ਼ਾਇਦ ਹੋ ਸਕਦਾ।
ਫੋਨ NHAI ਵਾਲਿਆਂ ਨੂੰ ਫੋਨ ਕਰੋ।
ਕਰ ਰਹੇ ਜੀ NH ਵਾਲੇ ਨੂੰ।
ਕੌਣ ਹੈ ਇੰਚਾਰਜ ਇੱਥੇ ਦਾ?
ਦੀਪਕ ਸ਼ਰਮਾ ਜੀ ਕਹਿ ਰਹੇ ਆ, ਕੋਈ ਦੀਪਕ ਸ਼ਰਮਾ ਜੀ ਆ।
ਅੱਛਾ।
ਤੇ ਉਹਨਾਂ ਨੂੰ ਫੋਨ ਕਰ ਰਹੇ ਆ
ਇੱਥੋਂ ਦੂਸਰਾ ਜੀ, ਇੱਥੋਂ ਬੜਾ ਜਿਹੜਾ ਬਲਾਈਂਡ ਮੋਡ ਹੈਗਾ, ਇਹਦੇ ਬਣਨ ਦੇ ਨਾਲ ਇੱਥੋਂ ਜਦੋਂ ਦੇਖੋ ਨਾ ਗੱਡੀ ਨਿਕਲਦੀ ਹੈ, ਪਰਲੇ ਪਾਸੇ ਜੇ ਕੋਈ ਟਰੱਕ ਬੜੀ ਸਪੀਡ ਨਾਲ ਆਉਂਦੇ ਆ, ਪਤਾ ਨਹੀਂ ਲੱਗਦਾ। ਇੱਥੇ ਕਈ ਵਾਰ ਰੋਜ਼ 2-4 ਐਕਸੀਡੈਂਟ ਹੋਣ ਤੋਂ ਬਹੁਤ ਮੁਸ਼ਕਿਲ ਨਾਲ ਬਚਦੇ ਆ।
ਕਲੋਨੀ ਦਾ ਤਾਂ ਵੀ ਨਹੀਂ ਪਤਾ ਲੱਗਦਾ, ਬਾਹਰੋਂ ਬਾਹਰ ਲੰਘ ਕੇ ਪਤਾ ਹੀ ਨਹੀਂ ਲੱਗਦਾ।
ਬਾਰ-ਬਾਰ ਲੰਘਦੇ ਪਤਾ ਨਹੀਂ ਲੱਗਦਾ। ਦੂਸਰੀ ਗੱਲ, ਇਹ ਜਦੋਂ ਬਣਾਈ ਗਈ ਸੀ, ਇਹ ਤੇ ਕਿਹਾ ਗਿਆ ਸੀ ਕਿ ਹਾਂਜੀ ਛੋਟਾ ਬਣਾਇਆ ਸੀ, ਇੱਥੇ ਐਂਬੂਲੈਂਸ ਖੜੀ ਕਰਨੀ ਹੈ। ਜਦ ਕਿ ਅੱਜ ਦੀ ਫੋਟੋ ਹੈਗੀ ਹੈ, ਐਂਬੂਲੈਂਸ ਫੇਰ ਵੀ ਓਪਨ 'ਚ ਖੜੀ ਹੁੰਦੀ ਹੈ ਤੇ ਇੱਥੇ ਕੁਝ ਨਹੀਂ ਖੜਾ ਹੁੰਦਾ ਹੈਗਾ। ਇਸੇ ਕਰਕੇ ਤਾਂ ਇਹ ਇੱਥੇ ਰਾਤ ਨੂੰ ਜਿਹੜੇ ਆ ਅੰਦਰ ਡਰੱਗਸ ਵਗੈਰਾ ਹੋਰ ਲੋਕੀ ਲੈਂਦੇ ਆ ਕੇ, ਜਿਹੜਾ ਖਾਲੀ ਸਭ ਅੰਦਰ ਬੈਠਾ ਪਿਆ ਔਰ ਗਲਤ ਇੱਥੇ ਮਿਸਯੂਜ਼ ਹੋ ਰਿਹਾ, ਬੜੇ ਗਲਤ ਕੰਮ ਹੋ ਰਹੇ ਇੱਥੇ।
ਤੁਹਾਡੇ ਇੱਥੇ ਗਾਰਡ ਵੀ ਤਾਂ ਹੋਣਗੇ?
ਗਾਰਡ ਸਰ ਗੇਟ ਦੇ ਅੰਦਰ ਹੁੰਦੇ ਆ, ਗੇਟ ਦੇ ਅੰਦਰ ਹੁੰਦੇ ਆ, ਉਹ ਜੀਟੀ ਰੋਡ ਤੇ ਗਾਰਡ ਨਹੀਂ ਹੁੰਦੇ ਹੈਗੇ। ਤੇ ਅਸੀਂ ਹੁਣ ਐਨਐਚਆਈ ਵਾਲਿਆਂ ਨੂੰ ਵੀ ਸਵੇਰੇ ਇੱਕ ਕੰਪਲੇਂਟ ਕੀਤੀ ਹੈ।
ਖੈਰ ਐਨਐਚ ਵਾਲੇ ਵੀ ਆ ਹੀ ਗਏ।
ਇਹੀ ਐਨਐਚਏ ਵਾਲੇ, ਇਹ ਐਨਐਚਏ ਵਾਲੇ ਪਹੁੰਚ ਚੁੱਕੇ ਹੋਏ ਨੇ। ਬੜੀ ਜਲਦੀ ਸਰਵਿਸ ਹੈ ਤੁਹਾਡੇ ਫੋਨ ਤੇ ਹੀ ਆ ਗਏ।
ਹਾਂਜੀ, ਇਹ ਮਤਲਬ ਕੁਇਕ ਐਕਸ਼ਨ ਕਰਦੇ ਆ ਐਨਐਚ ਵਾਲੇ। ਇਹਨਾਂ ਨੇ ਖੋਖਾ ਰਖਾਉਣ ਤੋਂ ਵੀ ਕੁਇਕ ਐਕਸ਼ਨ ਕੀਤਾ ਆ ਤੇ ਖੋਖਾ ਵੀ ਰਖਾਤਾ, ਹੁਣ ਚੁਕਾਣ ਵੀ ਇਹੀ ਰਾਏ ਆ।
ਬਾਈ ਜੀ, ਕਿੰਨੀ ਸੈਟਿੰਗ ਹੋਈ ਸੀ? ਲੱਖਾਂ ਸੈਟਿੰਗ ਹੋਈ, ਕਰੋੜਾਂ ਸੈਟਿੰਗ ਹੋਈ ਹੈ। ਹਾਈਵੇ ਹੈ, ਹਾਈਵੇ ਤੇ ਇੰਨਾ ਵੱਡਾ ਖੋਖਾ ਦੇਤਾ। ਕਿੰਨਾ ਰੁਪਈਆ ਕਿਹੜੇ ਰਸਤੋਂ ਗਿਆ?
ਵਿਸ਼ਾਲ ਜੀ, ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ, ਮੇਰੀ ਗੱਲ ਸੁਣੋ। ਪਹਿਲਾਂ ਨਾ ਦੇਖੋ, ਸਾਨੂੰ ਇੱਕ ਗਲਤਫਹਿਮੀ ਹੋ ਗਈ ਸੀਗੀ। ਪਹਿਲਾਂ ਦੇਖੋ ਜੀ, ਇੱਥੇ ਪਹਿਲਾਂ ਪੁਲਿਸ ਬਹਿੰਦੀ ਸੀਗੀ, ਠੀਕ ਹੈ ਨਾ? ਉਹਨਾਂ ਨੇ ਬਣਾਇਆ ਸੀਗਾ ਇੱਕ ਪਹਿਲਾਂ ਛੋਟਾ ਜਿਹਾ ਖੋਖਾ। ਹੁਣ ਮੈਨੂੰ ਨਹੀਂ ਪਤਾ ਇਹ ਪੁਲਿਸ ਦੀ ਆੜ ਦੇ ਵਿੱਚ ਵੀ, ਜਿਵੇਂ ਹੁਣ ਭਾਈ ਸਾਹਿਬ ਨੇ ਕਿਹਾ ਵੀ ਉਹ ਕੌਣ ਸੀਗਾ ਜੀ, ਨਵਲ ਥਾਪਰ, ਨਵਲ ਥਾਪਰ ਪੁਲਿਸ ਦੀ ਆੜ ਦੇ ਵਿੱਚ ਇੰਨਾ ਕੁਝ ਕਰ ਜੂਗਾ, ਮੈਨੂੰ ਨਹੀਂ ਪਤਾ ਸੀਗਾ। ਨਹੀਂ ਤਾਂ ਮਜਾਲ ਕੋਈ ਐਨਐਚ ਦੇ ਵਿੱਚ ਕੋਈ ਖੋਖਾ ਵੀ ਪਾ ਜੇ।
ਖੋਖਾ ਕੀ, ਇੱਥੇ ਵੱਡੇ ਵੱਡੇ ਕਬਜ਼ੇ ਹੋਏ ਨੇ। ਐਨਐਚ ਕੀ ਕਰਦੀ ਹੈ? ਐਨਐਚ ਬਾਅਦ ਚ ਪੈਸਾ ਲੈਂਦੀ ਹੈ। ਆਓ ਤੁਹਾਨੂੰ ਰਸਤਾ ਦਿਖਾਵਾਂ ਖੋਖੇ।
ਵਿਸ਼ਾਲ ਜੀ, ਮੈਂ ਕਿਹਾ ਤੁਸੀਂ ਮੈਨੂੰ ਇੱਕ ਵੀ ਦਿਖਾ ਦਿਓ ਤੁਸੀਂ, ਜੇ ਕਿਸੇ ਨੇ ਕਬਜ਼ਾ ਕੀਤਾ ਹੋਵੇ। ਇਹਨਾਂ ਨੇ ਅੱਜ ਮੈਨੂੰ ਸਵੇਰੇ ਫੋਨ ਕੀਤਾ, ਨਾਲ ਹੀ ਮੈਂ ਆ ਗਿਆ ਤੇ ਨਾਲ ਹੀ ਮੈਂ ਕਾਰਵਾਈ ਵੀ ਸ਼ੁਰੂ ਕਰਤੀ ਹੈ ਜੀ।
ਕੀ ਕੀਤਾ? ਜੇਸੀਬੀ ਤਾਂ ਆਈ ਨਹੀਂ ਕਿ ਨਾ ਪੋਪਲਾਈਨ ਆਈ?
ਜੇਸੀ ਦੇਖੋ, ਇਹਦਾ ਇੱਕ ਸਿਸਟਮ ਹੁੰਦਾ ਆ, ਇੱਕ ਅਪਰੂਵਲ ਨਿਕਲਦੀ ਆ। ਦਿਨ ਤੱਕ ਅਪਰੂਵਲ ਮੇਰੇ ਹੱਥ ਨਹੀਂ ਹੁੰਦੀ ਐਨਐਚ ਦੀ, ਲੈਟਰ ਨਹੀਂ, ਪਰਮਿਸ਼ਨ ਜਿਹੜੀ ਹੁੰਦੀ ਆ ਮੈਨੂੰ ਢਾਣ ਦੀ, ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਮੇਰੇ ਹੱਥ ਆ ਗਈ। ਮੈਂ 10 ਮਿੰਟ ਲਾਣੇ ਇਹਨੂੰ ਢਾਣ ਲਈ। ਮੈਨੂੰ ਨਹੀਂ ਪਤਾ ਸੀ ਉਹ ਬੰਦੇ ਨੇ ਪੁਲਿਸ ਦੀ ਆੜ ਦੇ ਵਿੱਚ ਵੀ ਇੰਨਾ ਕੁਝ ਕਰ ਲਿਆ, ਅੰਦਰੋਂ ਪੱਕਾ ਵੀ ਕਰ ਰਿਹਾ, ਲੈਂਟਰ ਵੀ ਪਾ ਰਿਹਾ। ਵਿਸ਼ਾਲ ਜੀ, ਜੇ ਚੌਂਕੀ ਹੁੰਦੀ, ਸੁਣੋ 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 ਮੇਰੇ ਵਿਸ਼ਾਲ ਜੀ, ਜੇ ਚੌਂਕੀ ਹੁੰਦੀ ਤੇ ਉਹਦੇ ਪ੍ਰੋਪਰ 24 ਘੰਟੇ ਪੁਲਿਸ ਵਾਲੇ ਬੈਠੇ ਹੋਣ, ਮੈਂ ਕਹਿੰਦਾ ਠੀਕ ਆ, ਸੇਫਟੀ ਆ ਜਾਂ ਕੁਝ ਵੀ ਆ ਜਾਂ ਜੋ ਵੀ ਆ, ਪਰ ਉਹ ਬੰਦੇ ਨੇ ਪੁਲਿਸ ਦੀ ਆੜ ਦੇ ਵਿੱਚ ਭਾਜੀ ਆਹ ਕੰਮ ਕਰ ਲਿਆ।
ਐਨਐਚਏ ਨੂੰ ਪਤਾ ਹੀ
ਦੀਪਕ ਜੀ, ਸਾਨੂੰ ਇਹ ਕਿਹਾ ਗਿਆ ਹੈ ਕਿ ਇਹ ਐਨਐਚਏਆਈ ਵਾਲਿਆਂ ਨੇ ਸਾਨੂੰ ਅਪਰੂਵਲ ਦਿੱਤੀ ਹੈ। ਪਹਿਲਾਂ ਜੰਗਲਾਤ ਮਹਿਕਮੇ ਦਾ ਕਿਹਾ ਗਿਆ, ਫਿਰ ਐਨਐਚਏਆਈ ਦਾ ਕਿਹਾ ਕਿ ਸਾਨੂੰ ਅਪਰੂਵਲ ਉੱਥੋਂ ਮਿਲੀ ਹੈ। ਜਿਸ ਬੰਦੇ ਨੇ ਵੀ ਬਣਾਈ ਹੈ, ਉਹਨੇ ਕਿਹਾ ਕਿ ਸਾਨੂੰ ਉੱਥੋਂ ਅਪਰੂਵਲ ਮਿਲ ਕੇ ਅਸੀਂ ਉਸ ਤੋਂ ਬਾਅਦ ਹੀ ਇੱਥੇ ਕੰਸਟਰਕਸ਼ਨ ਕੀਤੀ ਹੈ। ਤੁਹਾਡੇ ਸਾਹਮਣੇ ਇੱਥੇ ਇੱਟਾਂ ਆਈਆਂ ਪਈ, ਇੱਥੇ ਤਾਂ ਪੱਕਾ ਪੂਰੀ ਕੰਸਟਰਕਸ਼ਨ ਹੋਣ ਲੱਗੀ ਸੀ ਇੱਥੇ।
ਸਰ, ਮੈਂ ਤੁਹਾਡੀ ਗੱਲ ਦੇ
ਬਾਈ ਜੀ, ਮੈਂ ਇੱਕ ਗੱਲ ਮੈਂ ਇੱਥੇ ਕੱਟਣ ਲੱਗਾ। ਕੰਸਟਰਕਸ਼ਨ ਐਨਐਚਏ ਨਿਗਾਹ ਵੇਲੇ ਹੋ ਰਹੀ ਸੀ ਨਾ, ਇੱਟਾਂ ਤਾਂ ਤਾਂ ਹੀ ਆਈਆਂ, ਇੱਟਾਂ ਹੁਣ ਵੀ ਪਈਆਂ ਹੋਈਆਂ। ਇਹ ਰਸਤਾ ਬੜਾ ਤਕੜਾ ਹੁੰਦਾ ਹੈ, ਇੱਕ ਖੱਡਾ ਹੁੰਦਾ, ਨਾ ਤੁਹਾਨੂੰ ਦਿਖਦਾ ਨਾ ਸਾਨੂੰ ਦਿਖਦਾ, ਉਹ ਉਹਨਾਂ ਨੂੰ ਦਿਖਦਾ। ਉਹ ਪਤਾ ਕਿਹੜੀ ਰਸਤਾ ਹੁੰਦਾ? ਨੀਚੋਂ ਦੀ ਪੈਸੇ ਜਾਣ ਦਾ ਤੇ ਪੈਸੇ ਆਉਣ ਦਾ।
ਸੈਟਿੰਗਾਂ ਕਰਨ ਦਾ, ਸੈਟਿੰਗ ਆਉਣ ਦਾ।
ਸਰ, ਤਾਂ ਹੀ ਤਾਂ ਅਸੀਂ ਅੱਜ ਪ੍ਰੈਸ ਨੂੰ ਵਿੱਚ, ਤੁਹਾਡੇ ਵਰਗੇ ਪ੍ਰੈਸ ਨੂੰ ਇਨਵੋਲਵ ਕੀਤਾ ਹੈ ਤਾਂ ਕਿ ਜਿਹੜੇ ਇੱਕ ਆਮ ਬੰਦੇ ਦੀ ਸੁਣਵਾਈ, ਪਬਲਿਕ ਸੁਣਵਾਈ ਨਹੀਂ ਹੋ ਰਹੀ, ਉਹ ਪਬਲਿਕ ਸੁਣਵਾਈ ਹੋ ਸਕੇ ਤੇ ਸ਼ਾਇਦ ਇਹਦੇ ਨਾਲ NHAI ਵਾਲੇ ਦੀ ਥੋੜੀ ਨੀਂਦ ਖੁੱਲੇ ਤੇ ਦੇਖਣ ਕਿ ਜਿਹੜੇ GT road ਦੇ ਉੱਤੇ ਕਬਜ਼ੇ ਹੋ ਰਹੇ ਆ, ਅੱਗੇ ਜਾ ਕੇ ਪਤਾ ਨਹੀਂ ਕੀ ਕੁਛ ਇੱਥੇ ਬਣ ਜਾਣਾ, ਬਿਲਡਿੰਗਾਂ ਬਣ ਜਾਣੀਆਂ।
ਨਹੀਂ, ਇਹ ਬੰਦੇ ਦੀ ਮੈਂ ਤਾਰੀਫ ਤਾਂ ਸੁਣੀ ਹੋਈ ਹੈ, ਇਹ ਬੰਦਾ ਰਿਮੂਵ ਤਾਂ ਕਰਾ ਦਿੰਦਾ ਹਰ ਚੀਜ਼।
ਹਾਂਜੀ ਹਾਂਜੀ ਹਾਂਜੀ।
ਲੈਟਰ ਭੇਜਤੀ ਹੈ?
ਨਹੀਂ ਵਿਸ਼ਾਲ ਜੀ, ਤਾਂ ਹੀ ਮੈਂ ਰੁਕਿਆ ਹੋਇਆ। ਮੇਰਾ ਹਾਈਡਰਾ ਵੀ ਤਿਆਰ ਆ, ਮੇਰੀ JCB ਵੀ ਤਿਆਰ ਆ, ਹਰੇਕ ਚੀਜ਼ ਮੇਰੀ ਤਿਆਰ ਆ, ਮੈਂ ਵੀ ਤਿਆਰ ਆ। ਠੀਕ ਹੈ ਨਾ ਗੱਲ? ਜੇ ਅਸੀਂ ਪੈਸੇ ਲਿੱਤੇ ਹੋਏ ਤੇ ਮੈਂ ਰਿਮੂਵ ਕਿਉਂ ਕਰੂੰਗਾ?
ਨਹੀਂ, ਤੁਹਾਡੀ ਗੱਲ ਨਹੀਂ ਕਰਦਾ, ਤੁਹਾਡੇ ਤੋਂ ਪਹਿਲੇ ਵਾਲਾ ਬੰਦਾ ਲੈ ਲਵੇ,
ਦੇਖੋ, ਜੇ ਤਾਂ ਕਿਸੇ ਨੇ ਪੈਸੇ ਹੈ, ਜੇ ਮੰਨ ਲਓ ਹੁਣ ਢਾਉਂਗੇ, ਜੇ ਮੰਨ ਲਓ ਢਾਊਂਗਾ, ਉਹ ਬੰਦਾ ਬੋਲੂਗਾ ਨਾ ਕਿ ਮੈਂ ਤੈਨੂੰ ਫਲਾਣੇ, ਤੈਨੂੰ ਮੈਂ ਪੈਸੇ ਦਿੱਤੇ ਆ, ਤੂੰ ਢਵਾ ਰਿਹਾ।
ਹੁਣ ਤਾਂ ਆਈ ਜਾਊਗਾ।
ਜੇ ਵੱਡੇ ਅਫਸਰ NHAI ਨੂੰ ਜੇ ਕਿਸੇ ਨੇ ਪੈਸੇ ਦਿੱਤੇ ਆ, ਠੀਕ ਹੈ ਨਾ ਗੱਲ, ਉਹ ਬੰਦਾ ਕਹੂਗਾ ਨਾ ਉਹਨੂੰ ਵੀ ਮੈਂ ਤੈਨੂੰ ਪੈਸੇ ਵੀ ਦਿੱਤੇ ਆ ਤੇ ਤੂੰ ਢਵਾ ਵੀ ਰਿਹਾ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ ਨਾ। ਜੇ ਤੁਸੀਂ ਮੇਰੀ ਗੱਲ ਕਰਦੇ ਹੋ ਸਰ, 1 ਰੁਪਈਆ ਵੀ ਆ ਰੋਡ ਤੋਂ ਭਾਜੀ ਜੇ ਮੇਰੇ ਬਾਰੇ ਤੁਸੀਂ ਪਤਾ ਲੱਗ ਗਿਆ, ਮੈਂ ਆਪਣੇ ਆਪ ਨੂੰ ਡਿਊਟੀ ਤੋਂ ਛੱਡ ਦੂੰਗਾ।
ਕਿੰਨੀ ਦੇਰ ਤੱਕ ਰਿਮੂਵ ਹੋ ਜਾਊਗੀ?
ਭਾਜੀ ਮੈਨੂੰ ਇੱਕ ਲੈਟਰ ਹੁੰਦੀ ਹੈ ਵਿਸ਼ਾਲ ਜੀ, ਇੱਕ ਅਪਰੂਵਲ ਆਉਂਦੀ ਹੈ, ਮੈਂ ਸਾਰਾ ਕੁਝ ਭੇਜਤਾ, ਇੱਕ ਪ੍ਰੋਸੈਸ ਹੁੰਦਾ, ਕਾਨੂੰਨ ਹੁੰਦਾ।
ਨਹੀਂ, ਭੇਜੀ ਗਈ ਹੈ, ਭੇਜੀ ਗਈ। ਕਿੰਨੇ ਦਿਨ ਦਾ? ਕਿੰਨੇ ਦਿਨ ਦਾ?
ਦੇਖੋ ਅੱਧੇ ਘੰਟੇ ਚ ਆ ਜੇ, ਘੰਟੇ ਚ ਆ ਜੇ। ਮੈਂ ਇਹਨਾਂ ਕੋਲ ਦੁਪਹਿਰੇ ਆਇਆ ਸੀਗਾ, ਮੈਂ ਉੱਪਰ ਸਾਰਾ ਕੁਝ ਇਹਨਾਂ ਨੂੰ ਮੈਂ ਦੱਸਤਾ, NH ਵਾਲਿਆਂ ਨੂੰ, ਅਫਸਰਾਂ ਨੂੰ ਦੱਸਤਾ, ਡਿਪਟੀ ਤੱਕ ਨੂੰ ਮੈਂ ਦੱਸਤਾ, ਸੰਦੀਪ ਨੂੰ ਵੀ ਮੈਂ ਦੱਸਤਾ, ਸਾਡੇ ਜਿਹੜੇ ਇੰਚਾਰਜ ਆ, ਤੁਸੀਂ ਜਾਣਦੇ ਹੀ ਹੋ ਸੰਦੀਪ ਨੂੰ। ਹੁਣ ਉਹਨਾਂ ਨੇ ਮੈਨੂੰ ਲੈਟਰ ਭੇਜਣੀ ਆ, ਬਿਨਾਂ ਲੈਟਰ ਤੋਂ ਮੈਂ ਇਹਨੂੰ ਹਟਾਉਣਾ ਨਹੀਂ ਆ।
ਅਗਰ ਲੈਟਰ ਨਾ ਆਈ, ਇਹ ਬਾਈ ਤਾਂ ਕੰਮ ਕਰਨ ਨੂੰ ਤਿਆਰ ਬੈਠੇ ਨੇ।
ਇਹ ਅਸੀਂ ਪ੍ਰੋਟੈਸਟ ਕਰਾਂਗੇ
ਕਿਹਦੇ ਖਿਲਾਫ?
NH ਦੇ ਖਿਲਾਫ, NHAI ਦੇ ਖਿਲਾਫ ਪ੍ਰੋਟੈਸਟ ਕਰਾਂਗੇ। ਸਾਰੀ ਐਲਡੀਕੋ ਰੈਜ਼ੀਡੈਂਟ, ਜਿੱਦਾਂ ਪਹਿਲੋਂ ਅਸੀਂ ਚੌਂਕੀ ਚਕਾਈ ਆ, ਉੱਦਾਂ ਇਹਨੂੰ ਚੱਕ ਕੇ ਅਸੀਂ ਕਿਸੇ ਨੂੰ ਦੇ ਦੇਵਾਂਗੇ।
ਇੱਥੇ ਹੁਣ ਬਹਿੰਦਾ ਕੌਣ ਹੈ ਵੈਸੇ?
ਕੋਈ ਵੀ ਨਹੀਂ ਉਹ।
ਆਓ ਚੱਲੀਏ ਤਾਂ ਸਹੀ, ਇੱਕ ਮਿੰਟ ਦੇਖ ਤਾਂ ਲਈਏ।
ਵਿਸ਼ਾਲ ਜੀ, ਇੱਕ ਗੱਲ ਹੋਰ ਮੇਰੀ ਨੋਟ ਕਰਿਓ, ਇੱਕ ਗੱਲ ਹੋਰ।
ਆਜੋ ਆਜੋ।
ਦੇਖੋ ਜੀ, ਇਹ ਮੈਂ ਲੈਟਰ ਕਿਉਂ ਮੰਗਾ ਰਿਹਾ? ਕਿਉਂਕਿ ਇਹਦੇ ਵਿੱਚ ਸ਼ਾਇਦ ਪੁਲਿਸ ਇਨਵੋਲਵ ਹੋਵੇ, ਕਿਉਂਕਿ ਇੱਥੇ ਦੇਖੋ ਮੁਲਾਜ਼ਮ ਬਹਿੰਦੇ ਆ। ਕੱਲ੍ਹ ਨੂੰ DC ਨੇ ਕਹਿ ਤਾ, CP ਨੇ ਕਹਿ ਤਾ, ਆਪਣੇ SSP ਸਾਹਿਬ ਨੇ ਕਹਿ ਤਾ ਵੀ ਤੇਰੇ ਕੋਲ ਕੀ ਅਥਾਰਟੀ ਹੈ ਢਾਣ ਦੀ। ਜੇ ਕੱਲ੍ਹ ਨੂੰ ਚੌਂਕੀ ਹੀ ਵਾਕਈ ਨਿਕਲਿਆ ਹੋਵੇ, ਮੈਂ ਉਹਨਾਂ ਨੂੰ ਕੀ ਜਵਾਬ ਦੂੰਗਾ? ਤਾਂ ਮੈਂ ਲੈਟਰ ਦੀ ਮੈਂ ਵੇਟ ਕਰ ਰਿਹਾ,
ਅਪਰੂਵਲ ਤਾਂ ਲਿੱਤੀ ਹੋਊਗੀ ਨਾ ਚੌਂਕੀ ਬਣਾਉਣ ਦੀ ਵੀ।
ਮੈਨੂੰ ਦਿਖਾਣ ਨਾ।
ਨਹੀਂ, NHAI ਕੋਲ ਅਪਰੂਵਲ ਤਾਂ ਲਿੱਤੀ ਹੋਊਗੀ ਕਿ ਇੱਥੇ ਚੌਂਕੀ ਬਣੀ ਜਾਊਗੀ।
ਨਹੀਂ, NHA ਕੋਲ ਕੋਈ ਅਪਰੂਵਲ ਨਹੀਂ ਹੈਗੀ। ਜੇ ਅਪਰੂਵਲ ਦੇ ਦੇਖੋ ਜੀ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਮੈਂ ਫੇਰ ਸਾਰਿਆਂ ਸਾਹਮਣੇ ਕਹਿੰਦਾ, ਜੇ ਉਹਨਾਂ ਨੇ ਅਪਰੂਵਲ ਭੇਜਤੀ ਹੈ ਤੇ ਸਮਝੋ ਇਹਨਾਂ ਕੋਲ ਪਰਮਿਸ਼ਨ ਹੈ ਨਹੀਂ। ਜੇ ਉਹਨਾਂ ਨੇ ਅਪਰੂਵਲ ਨਹੀਂ ਭੇਜੀ ਤੇ ਸਮਝੋ ਉਹਨਾਂ ਕੋਲ ਪਰਮਿਸ਼ਨ ਹੈਗੀ ਹੈ।
ਆਓ ਤਾਂ ਚੱਲੀਏ, ਪਰਮਿਸ਼ਨ ਫਿਰ ਮਿਲੀ ਕਿੱਦਾਂ
ਸਿੱਧੀ ਗੱਲ।
ਜੇ ਪਰਮਿਸ਼ਨ ਹੁੰਦੀ ਸਰ, ਫਿਰ ਚੌਂਕੀ ਨਹੀਂ ਚੱਕੀ ਜਾਣੀ ਸੀ।
ਹੋਊਗੀ? ਹਾਂ, ਉਹੀ ਤਾਂ ਕਹਿ ਰਿਹਾ ਮੈਂ।
ਹਾਂਜੀ, ਇਹ ਤਾਂ ਮੈਂ ਇਲੀਗਲੀ ਕੰਮ ਹੋ ਰਿਹਾ ਆ ਸਾਰਾ ਤੇ ਅਸੀਂ
ਜਿਹੜਾ ਕੈਂਸਲ ਹੋਇਆ ਹੋਇਆ NHAI
ਅੱਛਾ,
500 ਗਜ ਜਗ੍ਹਾ ਮੰਗੀ ਆ ਉਹਨਾਂ ਨੇ।
ਦਾ।
ਥਾਣਾ ਸਲੇਮ ਟਾਬਰੀ Ludhiana ਅਧੀਨ ਪੈਂਦੇ ਐਲਡੀਕੋ ਸਟੇਟ ਵਿੱਚ ਸੰਬੰਧ ਕੀਤੀ ਗਈ ਪੁਲਿਸ ਚੌਂਕੀ ਐਲਡੀਕੋ ਵਿੱਚ 500 ਵਰਗ ਗੱਜ ਜਿਹੜਾ ਜਗ੍ਹਾ ਅਲਾਟ ਕਰਾਉਣਾ ਸੀ, ਲੇਕਿਨ ਇਹਨੂੰ ਕੈਂਸਲ ਕਰ ਦਿੱਤਾ ਗਿਆ।
ਹਾਂ, ਪਰ ਇਹ ਵੀ ਧੱਕੇ ਨਾਲ ਬਣਾ ਲਈ।
ਇਹ ਮੈਨੂੰ ਦਈਓ, WhatsApp ਕਰਿਓ, ਇਹ ਨਾਲ ਜੋੜਾਂਗੇ ਆਪਾਂ।
ਇਹ WhatsApp ਕਰ ਦਿਓ।
ਲੇਕਿਨ ਇਹ ਤਸਵੀਰ ਮੈਂ ਤੁਹਾਨੂੰ ਦਿਖਾ ਦੇਵਾਂ, ਐਂਬੂਲੈਂਸ ਬਾਹਰ ਖੜੀ ਹੋਈ ਆ, ਉੱਥੇ ਹੀ ਖੜੀ ਹੈ ਐਂਬੂਲੈਂਸ ਜਿੱਥੇ ਸ਼ੈੱਡ ਦੇ ਥੱਲੇ ਹੋਣੀ ਚਾਹੀਦੀ ਸੀ ਐਂਬੂਲੈਂਸ, ਉੱਥੇ ਨਹੀਂ ਹੈਗੀ। ਇਹ ਇੱਟਾਂ ਹੀ ਪਈਆਂ ਹੋਈਆਂ ਇੱਥੇ, ਬੜੀ ਵਧੀਆ ਇੱਟਾਂ, ਬਜਰੀ।
ਦੇ ਕੰਮ ਕੀਤੇ ਜਾਂਦੇ ਆ, ਲੰਗਰ ਲਾਇਆ ਜਾਂਦਾ 10 15 ਦਿਨਾਂ ਬਾਅਦ, 10 10 15 ਦਿਨਾਂ ਬਾਅਦ ਇੱਥੇ ਲੰਗਰ ਲੱਗਦਾ ਆ।
ਇਹ ਸਾਡੀ ਬੇਸਿਕਲੀ ਜਗ੍ਹਾ ਦੇ ਨਾ ਓਪਨ ਜਗ੍ਹਾ ਜਿੱਥੇ ਗਰੀਬਾਂ ਵਾਸਤੇ ਅਸੀਂ ਲੰਗਰ ਹਰ ਮਹੀਨੇ ਲਗਾਉਂਦੇ ਆ, ਜਿਹੜੇ ਕਿ ਹੁਣ ਅਸੀਂ ਸਾਡਾ ਲੰਗਰ ਵੀ ਇੱਥੇ ਲੱਗਣਾ ਬੰਦ ਹੋ ਗਿਆ ਹੈ। ਲੰਗਰ ਲਾਉਣ ਦੀ ਕੋਈ ਸਾਡੇ ਕੋਲ ਇੱਥੇ ਕੋਈ ਸਪੇਸ ਨਹੀਂ ਹੈਗੀ।
ਬੜਾ ਸੋਹਣਾ ਜਿਹਾ ਬਣਾਇਆ, ਇੱਥੇ ਕੀ ਖੜਾ ਹੁੰਦਾ ਫਿਰ? ਇਹ ਤਾਂ ਬੰਦ ਹੀ ਕੀਤੀ ਹੋਈ ਪੂਰੀ ਇੱਕ ਤਰ੍ਹਾਂ ਦੀ।
ਇਹਨਾਂ ਨੇ ਇੱਧਰੋਂ ਦਰਵਾਜ਼ਾ ਕੱਢਣਾ ਸੀ।
ਔਰ ਤੁਸੀਂ ਇੱਥੋਂ ਦੇਖੋਗੇ, ਸ਼ਾਇਦ ਦਿਖਦਾ ਹੋਇਆ ਜੀ, ਆਹ ਕੈਮਰਾ ਦੇਖੋਗੇ ਤਾਂ ਇੱਧਰ ਵੀ ਤੁਹਾਨੂੰ ਕੰਸਟਰਕਸ਼ਨ ਦਿਖੇਗੀ ਜੀ।
ਤੇ ਅੰਦਰ ਤਾਂ ਕੰਸਟਰਕਸ਼ਨ ਹੋ ਰਹੀ ਆ, ਕੰਸਟਰਕਸ਼ਨ ਹੋ ਰਹੀ ਹੈ ਅੰਦਰ। ਹਾਂ, ਉਹ ਤਾਂ ਹੋ ਰਹੀ ਹੈ,
ਹਾਂ, ਕੰਸਟਰਕਸ਼ਨ ਅੰਦਰ ਸਾਰੀ ਹੋ ਰਹੀ ਹੈ ਜੀ ਅੰਦਰ, ਇਲੀਗਲ ਕੰਸਟਰਕਸ਼ਨ ਅੰਦਰ ਹੋ ਰਹੀ ਹੈ ਜੀ।
ਲੇਕਿਨ ਅੰਦਰ ਤਾਂ ਸਾਰੀ ਕੰਸਟਰਕਸ਼ਨ ਹੋ ਰਹੀ ਹੈ। ਇਹ ਤਾਂ ਕਮਰੇ ਬਣੇ ਹੋਏ ਨੇ ਅੰਦਰ ਤਾਂ।
ਹਾਂਜੀ ਹਾਂਜੀ ਹਾਂਜੀ।
ਇਹ ਬੈਰਕ ਬਣਾ ਰਹੇ ਸੀ, ਬੈਰਕ।
ਨਹੀਂ, ਬੈਰਕ ਨਹੀਂ, ਕਮਰੇ ਬਣਾ ਰਹੇ ਸੀ।
ਕਮਰੇ ਕਮਰੇ ਲੈਂਟਰ ਮਾਰਾ ਜੀ ਪੂਰਾ ਪੱਕਾ।
ਇਹ ਦੀਪਕ ਜੀ, ਵੈਸੇ ਗੱਲ ਕਰਾਂ, ਤੁਸੀਂ ਇੱਥੇ ਆਏ ਹੋ, ਇਹ ਸਾਰੇ ਕਮਰੇ ਕੁਮਰੇ ਤਿਆਰ ਕਿੱਦਾਂ ਹੋਏ? ਕਿੱਥੇ ਨੋਟਿਸ ਲੱਗਾ ਨਹੀਂ NHAI ਦੀ ਜਗ੍ਹਾ ਹੈਗੀ ਹੈ?
ਔਰ ਇਹ ਬੜਾ ਹੌਲੀ ਹੌਲੀ ਸਾਰਾ ਕੰਮ ਹੋਇਆ ਜੀ ਪੂਰਾ।
ਵਿਸ਼ਾਲ ਜੀ, ਮੈਂ ਉਹੀ ਗੱਲ ਕਹਿ ਰਿਹਾ, ਇਹ ਦੇਖੋ ਜੀ, ਦਿਨੇ ਤਾਂ ਮੈਨੂੰ ਨਜ਼ਰ ਨਹੀਂ ਆਇਆ।
ਇਹ ਰਾਤੋਂ ਰਾਤ ਹੋਇਆ ਜੀ ਕੰਮ।
ਜੇ ਆਪਾਂ ਕਹੀਏ ਵੀ ਰਾਤ ਨੂੰ ਇੱਥੇ ਕੰਮ ਚੱਲਦਾ, ਇਹਨਾਂ ਇਹ ਭਾਜੀ ਉਹਨਾਂ ਨੇ ਕਿਹਾ ਵੀ ਇੱਥੇ ਰਾਤ ਨੂੰ ਕੰਮ ਚੱਲਦਾ, ਠੀਕ ਹੈ ਨਾ ਗੱਲ? ਜਿਹੜੀ ਮੇਰੀ ਨੌਲੇਜ ਦੇ ਵਿੱਚ ਹੈ, ਰਾਤ ਦੀ ਮੇਰੀ ਡਿਊਟੀ ਨਹੀਂ ਹੈਗੀ ਵੈਸੇ। ਚਲੋ ਮੈਂ ਆਪਣੀ ਆਰਪੀ ਵਾਲਿਆਂ ਨੂੰ ਵੀ ਮੈਂ ਕਾਫੀ ਖਿੱਚ ਦੂੰਗਾ ਵੀ ਰਾਤ ਨੂੰ ਤੁਸੀਂ ਦੇਖਿਆ ਕਰੋ, ਠੀਕ ਹੈ ਨਾ ਗੱਲ? ਜੇ ਵਿਸ਼ਾਲ ਜੀ ਇਹ ਕੰਮ ਹੋਇਆ ਤੇ ਮੈਂ ਵਾਅਦਾ ਕਰਦਾ, ਠੀਕ ਹੈ ਨਾ ਗੱਲ, ਇਹ ਮੈਂ ਢਾਹ ਕੇ ਹੀ ਹਟੂੰਗਾ, ਕਿਉਂਕਿ
ਬਿਲਕੁਲ, ਐਲਡੀਕੋ ਵਾਲੇ ਸਾਡੇ ਨਾਲ ਨੇ ਤੇ NHAI ਵਾਲੇ ਨਾਲ ਨੇ। ਇਹ ਪਿੱਛੇ ਇੱਕ ਨੀਲਾ ਸ਼ੈੱਡ ਹੈ ਜਿਹਦੇ ਵਿੱਚ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਬਾਹਰ ਇੱਟਾਂ ਰੋੜੇ ਪੱਥਰ ਪਏ ਨੇ। ਇਹਨਾਂ ਦੀ ਇੱਕੋ ਮੰਗ ਹੈ ਕਿ ਅਗਰ ਇਹ ਹਟਾਇਆ ਨਾ ਗਿਆ ਤਾਂ ਅਸੀਂ ਧਰਨਾ ਲਾਵਾਂਗੇ NHAI ਦੇ ਖਿਲਾਫ, ਕਿ ਸਾਡੀ ਐਲਡੀਕੋ ਦੇ ਬਾਹਰ ਜਿਹੜਾ ਇੱਕ ਵੱਡਾ ਸਾਰਾ ਇੱਕ ਬਿਲਡਿੰਗ ਜਿਹੜੀ ਬਣਾਈ ਜਾ ਰਹੀ ਹੈ ਸ਼ੈੱਡ ਲਗਾ ਕੇ, ਅੰਦਰ ਕੰਸਟਰਕਸ਼ਨ ਇੱਟਾਂ ਰੋੜੇ ਪੱਥਰ ਦੀ ਚੱਲ ਰਹੀ ਹੈ, ਲੇਕਿਨ ਇਹਨੂੰ ਅਗਰ ਨਾ ਹਟਾਇਆ ਗਿਆ ਤਾਂ ਵੱਡੇ ਪੱਧਰ ਦੇ ਉੱਤੇ ਜਿਹੜਾ ਪ੍ਰਦਰਸ਼ਨ ਕੀਤਾ ਜਾਊਗਾ, ਇੱਕ ਪ੍ਰਦਰਸ਼ਨ ਜਿਹੜਾ ਉਸ ਖਿਲਾਫ ਕੀਤਾ ਜਾਊਗਾ NHAI ਦੇ ਖਿਲਾਫ, ਕਿ ਅਗਰ ਇੱਥੋਂ ਚੌਂਕੀ ਹਟਾਈ ਜਾ ਸਕਦੀ ਆ ਤੇ ਐਲਡੀਕੋ ਦੀ ਸ਼ੋਭਾ ਖਰਾਬ ਕਰਨ ਵਾਲੀ ਇਹ ਨੀਲੇ ਸ਼ੈੱਡ ਕਿਉਂ ਨਹੀਂ ਹਟਾਏ ਜਾ ਸਕਦੇ? Ludhiana ਕੈਮਰਾਮੈਨ ਸੇਵਾ ਸਿੰਘ ਦੇ ਨਾਲ ਵਿਸ਼ਾਲ ਕਪੂਰ, Ludhiana Live.